ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਬਾਲਾਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਹਾਨੂੰ ਆਪਣੇ ਘਰੋਂ ਵੀਡੀਓ ਬਣਾ ਕੇ ਵਿਖਾਉਂਦੇ।
ਹਨਾ। ਚੱਲ ਵੇਖ ਲਾ,
ਤੁਹਾਨੂੰ ਇੱਕ ਤਾਜ਼ੀ ਸੂਈ ਬਿਲਕੁਲ ਗਾਂ, ਬਿਲਕੁਲ ਛੋਟੇ ਜਿਹੇ ਭਾਅ 'ਚ ਤੁਹਾਨੂੰ ਵਿਖਾਉਣੀ ਆ ਅੰਦਰ ਕਿੰਨੀ ਸੂਈ ਖੜੇ।
ਵੇਖ ਲਾ,
ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਸਾਰੀ।
ਵੇਖ ਲਾਂਗੇ, ਵੇਖ ਲਾ ਨਾਲ ਬਹਿਣਾ ਲਈ ਖਾਵੇ।
ਆਹ ਬੱਚਾ ਜੇ ਮਗਰ ਕਿੰਨਾ ਦੁੱਧ ਆ, ਕੀ ਹਿਸਾਬ ਕਿਤਾਬ ਆ। ਚੱਲ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਵਧੀਆ, ਦੋ ਦੋ ਥਾਂ ਹੀ ਪਾਈ ਜਾਂਦੇ ਵੀਡੀਓ।
ਹਾਂਜੀ, ਉਹ ਇਦਾਂ ਆਈ, ਉਹ ਇੱਥੇ ਵੀ ਗਾਂ ਇੱਕ ਲਾਗੋਂ ਲਈ, ਜਿਆਦੇ ਮਾਤੜ ਘਰੋਂ ਲਈ ਸੀ, ਤੇ ਅਸੀਂ ਕਿਹਾ ਚੱਲ ਤੁਹਾਡੇ ਵੱਟ ਕੇ ਤੁਹਾਨੂੰ ਦੇ ਦਾਂਗੇ।
ਅੱਛਾ ਅੱਛਾ ਜੀ, ਅੱਛਾ ਜੀ, ਅੱਛਾ ਜੀ।
ਇੱਥੇ ਲਾਗੇ ਗੁਆਂਢੀ ਵੀ ਲਈ ਸੀ ਤੇ ਉਹਨਾਂ ਦੇ ਵੱਟ ਕੇ ਉਹਨਾਂ ਨੂੰ ਦੇ ਦੇਣੇ ਆਪਾਂ। ਤੇ ਉਹ ਹੁਣੇ ਦਸ ਮਿੰਟ ਕੱਲ ਦੀ ਲਿਆਂਦੀ ਆ, ਤੇ ਉਹ ਜਿਆਦੇ ਮਾਤੜ ਉਹ ਵਿਚਾਰੇ ਮਤਲਬ ਸਿੱਧੇ ਜਿਹੇ ਹੈਗੇ ਆ, ਤੇ ਮੈਂ ਤੁਹਾਨੂੰ ਦੇ ਵੱਟ ਕੇ
ਆਈ ਥੋੜੀ ਜਿਹੀ ਜ਼ਿਆਦਾ ਭੁੱਖ ਦੇ ਘਰੋਂ ਮੈਂ ਪਿੰਡੋਂ ਆਪਣੇ ਗਾਂ ਲਈ ਆ। ਬਾਕੀ ਚਾਰੂ ਚੂਰੂ ਪੂਰੀ ਆ, ਵੇਲੋ ਗਾੜੀ ਤੂੜੀ ਖਾਈ ਜਾਂਦੀ ਜੇ।
ਤੁਹਾਡੇ ਵੱਟ ਕੇ ਉਹਨਾਂ ਦੇ ਵੱਟ ਕੇ ਉਹਨਾਂ ਨੂੰ ਦੇ ਦੇਣੇ ਆ। ਵੇਖ ਲਾ, ਉਦਾਂ ਹੀ ਸਭ ਕੁਛ।
ਇਹ ਵੀ ਜੀ ਕਿੰਨਵਾਂ ਸੂਆ ਸੂਈ ਜੇ
ਸੂਆ ਦੂਆ ਸੂਈ ਉਹਨਾਂ ਦਾ, ਉਹਨਾਂ ਦੇ ਕਹਿੰਦੇ ਮੁਤਾਬਕ ਦੂਜਾ ਸੂਆ ਗਾਂ ਸੂਈ ਆ।
ਤੇ ਐਠਾਂ ਦੁੱਧ ਕਿੰਨਾ ਜੀ?
ਇਹ ਪਹਿਲੇ ਸੂਏ ਉਹ ਜਦੋਂ ਗਾਂ ਲਿਆਏ, ਪੰਦਰਾਂ ਕਿਲੋ ਦੁੱਧ ਚੋ ਕੇ ਲਿਆਏ ਵੱਛੀ ਕੋ, ਤੇ ਗਾਂ ਉਹਨਾਂ ਕੋ ਸਾਂਭੀ ਨਹੀਂ ਗਈ ਅੱਗੇ ਵੀਰ, ਜਿਹੜੀ ਗੱਲ ਆ।
ਅੱਛਾ ਜੀ, ਆਹੋ ਜਿਆਦੀ।
ਤੇ ਹੁਣ ਸੱਤ ਕਿਲੋ ਹੀ, ਛੇ ਸੱਤ ਕਿਲੋ ਹੀ।
ਅੱਛਾ ਜੀ, ਛੇ ਸੱਤ ਕਿਲੋ,
ਤੇ ਨੰਬ
ਛੇ ਸੱਤ ਕਿਲੋ ਦੁੱਧ ਆ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੇ ਵੀਰਾ ਤੁਹਾਡੇ ਸਾਹਮਣੇ ਮੈਲਾ ਮਾਰਦੀ, ਇਹ ਗਰੰਟੀ ਸੱਜਰ ਸੂਈ ਆ।
ਤੇ ਵੀਹਾਂ ਦੇ ਪੰਦਰਾਂ ਪੰਦਰਾਂ ਵੀਹਾਂ ਦਿਨਾਂ ਦਾ ਕੋਈ ਬੱਚਾ ਲਾ ਲੇ।
ਹਾਂਜੀ, ਚੋਣ ਚਾਣ ਬੜੀ ਚੰਗੀ ਗਾ। ਹਾਂ, ਪੰਦਰਾਂ ਵੀਹ ਦਿਨਾਂ ਦਾ ਬੱਚਾ ਹੈਗਾ ਵਾ।
ਤੇ ਚੋਂ ਚਾੜ ਇੱਕ ਨੰਬਰ,
ਚੋਣ ਬੜੀ ਮਿੱਠੀ, ਜਿਆਦੀ ਮਿੱਠੀ। ਥਾਂ ਥੂਣ ਖਾਵੇ ਕਿੱਡਾ ਸਪੈਸ਼ਲ ਆ। ਚਲੋ ਹੁਣ ਫੇਰ
ਖਾਣ ਤੋਂ ਚੰਗਾ ਲੱਗਾ। ਦੁੱਧ ਛੇ ਕਿਲੋ ਜੇ।
ਛੇ ਹੀ ਕਰਕੇ ਲਵੇ ਤੇ ਬਾਕੀ ਚਲੋ ਜੀ ਹੁਣ ਸਾਂਭੀ।
ਬਾਕੀ ਬੱਚਾ ਛੱਡ ਕੇ ਧਾਰਾ ਮਾਰ ਕੇ ਖਾ ਦੋ।
ਹਾਂਜੀ ਹਾਂਜੀ, ਬਾਕੀ ਕੋਈ ਝੂਠ ਨਹੀਂ ਪਾਉਣਾ, ਕੋਈ ਵੰਗਾ ਨਹੀਂ ਪਾਉਣਾ, ਕੋਈ ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਬਸ ਇਹੋ ਹੀ ਕੰਮ ਹੈ ਇਹਦਾ, ਇਹੋ ਹੀ ਕੰਮ ਹੈ।
ਹੈ ਮਿੱਠੀ ਆ,
ਲੈ ਮਾੜਾ ਜਿਹਾ ਬੱਚਾ ਲਾਇਆ ਗਿਆ ਬਸ ਭਾਈ, ਉਹ ਵਿਖਾ ਦੇ ਵੀਰ, ਮੈਲਾ ਮਾਰਦੀ, ਕੋਈ ਗਲਤ ਗੱਲ ਨਹੀਂ ਆ।
ਉਹ ਪਸਮੀ ਆਈ ਜੇ।
ਮਗਰੋਂ ਗਾਂ ਪੂਰੀ ਲਿਬੜੀ ਆ, ਮਗਰੋਂ ਕੇ ਚੱਡਾ ਚੁੱਡਾ ਵਿਖਾ ਦੇ, ਥਾਂ ਥੂਣ ਬੜੇ ਚੰਗੇ ਆ।
ਠੀਕ ਆ, ਵੇਖ ਲਓ ਪੂਰੀ ਉਤਰਾ ਲਿਬੜੀ ਜੇ ਮੈਲੇ ਮੂਲੇ ਨਾ।
ਹਾਂਜੀ
ਬਾਕੀ ਖੁੱਲ ਇਹ ਧਾਰਾ ਮਾਰ ਕੇ ਖਾ ਲਓ ਕੱਲੇ ਕੱਲੇ ਥਾਂ ਚ ਕਰਾਂ।
ਹਾਂਜੀ, ਬਾਕੀ ਪਸ਼ੂ ਇਹ ਗਾਂ ਬੜੀ ਜ਼ਿਆਦਾ ਚੰਗੀ, ਮਿੱਠੀ ਬੜੀ ਆ। ਮੇਨ ਹੈ ਸਾਹੀਵਾਲ ਜਰਸੀ ਕ੍ਰਾਸ, ਦੁੱਧ ਦੱਧ ਬੜਾ ਚੰਗਾ ਵਾ। ਉਹਨਾਂ ਨੇ ਲਈ ਦੇ ਵਿਚਾਰਿਆਂ ਨੇ,
ਦੁੱਧ ਇਹ ਆ ਵੀ ਇਹਨਾਂ ਦਾ ਗਾਂ ਦਾ ਸੰਘਣਾ ਹੁੰਦਾ ਵਾ, ਫੈਂਟ ਵਾਲਾ ਹੁੰਦਾ। ਧਾਰਾ ਮਾਰ ਕੇ ਖਾ ਦਿਓ ਇੱਕ।
ਲਈ ਲਈ ਦੇ ਜੱਗੇ ਵੀ ਵਿਚਾਰਿਆਂ ਨੇ ਘਰੇ ਪੀਣ ਨੂੰ ਵੀ ਚਲੋ ਦੁੱਧ।
ਚਲੋ ਇਹ ਆ ਵੀ ਕੋਈ ਮਜਬੂਰੀਆਂ ਬਣ ਜਾਂਦੀਆਂ ਘਰਾਂ ਦੀਆਂ।
ਹਾਂਜੀ, ਚੋਣ ਤੇ ਬੜੀ ਗਾਂ ਮੋਟਰੀ ਆਵੇ ਵਿੱਚ, ਜਿੰਨੀ ਮਰਜ਼ੀ ਧਾਰਾ ਲਾਇਆ।
ਕਿਆ ਹੀ ਬਾਤ ਆ। ਠੀਕ, ਥੱਲੇ ਮਾਰ ਗਿਆ
ਹਾਂਜੀ, ਵੇ
ਕੱਲਾ ਕੱਲਾ ਥਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਬਾਹਰ ਘਾਟ ਦੀ ਗਰੰਟੀ ਹੋਊ ਆਪਣੀ ਜੀ।
ਵੇ ਕੇ ਥਾਂ ਜੇ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ ਤੇ ਕੋਈ ਬਾਤ ਨਹੀਂ। ਥਣ ਥੁਣ ਬੜਾ ਸਪੈਸ਼ਲ ਆ ਬੱਚੇ।
ਥਾਂ ਥੂਣ ਚੰਗਾ ਲੱਗਾ ਜੀ ਗਾਂ ਨੂੰ।
ਚਲੋ ਸਾਂਭੀ ਸੁੰਭੀ ਜਾਵੇ ਨਾ, ਫਿਰ ਪੰਦਰਾਂ ਕਿਲੋ ਦੁੱਧ ਹੀ ਕਰ ਜੂਗੀ, ਗੱਲ ਇਹ ਵੀ ਆ।
ਠੀਕ ਹੈ ਜੀ,
ਹਾਂਜੀ, ਬਾਕੀ ਮਿੱਠੀ ਵੇਖ ਲਾ ਕਿੰਨੀ ਜ਼ਿਆਦੀ ਆ, ਇਹ ਨਹੀਂ ਕੋਈ ਪਰਵਾਹ ਨਹੀਂ, ਵੇਖ ਲਾ। ਹਾਂਜੀ
ਚਲੋ ਤੇ ਖੋਲ ਕੇ ਖਾ, ਤੋੜ ਕੇ ਖਾ ਦੋ ਇੱਕ ਲੰਮੀ।
ਹਾਂ,
ਬੱਚਾ ਬੰਨ ਲਓ ਮਾੜਾ ਜਿਹਾ, ਗਾੜੀ ਬੰਨ ਲਓ ਗੋਲੂ, ਗਾੜੀ ਬੰਨ ਲਓ।
ਅੱਗੇ ਬੰਨ
ਆ ਬੱਚਾ ਬੰਨੀ ਮਾੜਾ,
ਬੱਚਾ ਬਣਾ ਮਾੜਾ ਫੜ ਲਓ। ਤੇ ਬਾਕੀ ਸ਼ਾਹ ਜਰਸੀ ਕਰਾਓ, ਸਾਂਭੀ ਸੁੰਭੀ ਜਾਵੇ ਨਾ।
ਖੋਲ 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 ਖਲ ਕੇ ਖਾ ਦੋ ਇੱਕ ਰਾਂ। ਇਹ ਵੀ ਅਜਾ ਮੈਲਾ ਮੂਲਾ ਉਤਰਾ ਮਾਰਨ ਦੀ ਆ।
ਹਾਂਜੀ,
ਇਹ ਆ ਵੀ ਗਾੜੀ ਕੋਈ ਸਿਆਂ ਵਾਲਾ ਕੋਈ ਵੀਰ ਲੈ ਜੇ ਤੇ ਦੁੱਧ
ਚਲੋ ਸਾਂਭੀ ਜਾਵੇ। ਚਲੋ ਐ ਪੰਦਰਾਂ ਕਿਲੋ ਵਾਲੀ ਦੀ ਗੱਲ ਹੈ ਯਾਰ, ਕੀ ਝੂਠੀ ਨੌ ਦਸ ਕਿਲੋ ਮੁੱਲ ਤੇ ਵੀਰ ਜੀ ਆਪਾਂ ਤੋਕੜਾਂ ਨੂੰ ਵੀ ਪਰੇ ਕਰ ਦੇਣਾ ਉਹਦੇ ਵਿਚਾਰੀ ਦਾ।
ਨੌ ਦਸ ਕਿਲੋ ਦੁੱਧ ਚਵਾਈਓ।
ਸਾਨੂੰ ਤੁਹਾਨੂੰ ਵੇਖ ਲਾ, ਕੱਦ ਵਜਨ ਬੜਾ ਚੰਗਾ ਵਾ।
ਤੇ
ਹੁਣ ਆਹ ਤੇ ਆਪਣੇ ਕੋਲ ਹੁਣ ਕੁੱਖਾ ਭਰੀ ਆ, ਜਦੋਂ ਤੇ ਉਹਨਾਂ ਘਰੋਂ ਆਈ ਆ, ਨਾਲ ਹੀ ਲੱਗੀ ਕਰਮਾਂ ਵਾਲੀ।
ਅੱਛਾ ਜੀ, ਫੇਰ ਇੱਕ ਨਹੀਂ ਲੰਮੀ ਤੋਰ ਤੋਂ ਫੇਰ ਇੱਕ ਧੱਕ ਥੋੜੀ ਜਿਹੀ ਗਾਂਹ ਰੱਖਦੀ ਆ।
ਉਹਦੇ ਮਾੜੀ ਕੁੱਖਾ ਕੱਖਾ ਭਰੀ ਆ ਵੱਛੀ ਨੇ। ਹਾਂ, ਹਾਂ, ਤੁਹਾਨੂੰ ਬੜਾ ਸਪੈਸ਼ਲ ਆ ਵੀਰ। ਗੱਲ ਮੇਨ ਸਾਂਭ ਦੀ ਆ, ਚਲੋ ਸਾਂਭੀ ਜਾਵੇ ਦੁੱਧ ਦੁੱਧ ਦਸ ਕਿਲੋ ਕਰ ਜੂਗੀ, ਜ਼ਿਆਦਾ ਨਹੀਂ ਆਵੇ।
ਇਹ ਆ ਵੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਕੋਈ ਦੁੱਧ ਨੌ ਦਸ ਕਿਲੋ ਫੇਰ ਕਰ ਜੂਗੀ, ਫਿਰ ਸੂਈ ਥੋੜੇ ਚਿਰ ਦੀ ਆ।
ਹਾਂ ਹਾਂ,
ਲੈ ਜਾਓ ਫਿਰ।
ਬਾਕੀ ਮੁੱਲ ਬੜਾ ਚੰਗਾ, ਮੇਨ ਗੱਲ ਆ।
ਇਹਦਾ ਮੁੱਲ ਵੀ ਜੀ ਫਿਰ?
ਇਹਦਾ ਮੁੱਲ ਵੀਰ ਜੀ ਉਹਨਾਂ ਨੇ ਤੇ ਆਖਿਆ, ਆਪਾਂ ਨੇ ਵੀਰ ਜੀ ਨਾਲ ਚ ਨਫਾ ਲੈਣਾ ਤੇ ਨਾ ਕੋਈ ਗੱਲ ਨਾ ਕੋਈ, ਬਸ ਉਹਨਾਂ ਦੀ ਗਾਂ ਤੇ ਉਹਨਾਂ ਦੀ ਆਪਾਂ ਵੇਚ ਦੇਣੀ।
ਹਾਂਜੀ, ਇਹਦਾ ਮੁੱਲ
ਮੁੱਲ ਮਾਲ ਨਹੀਂ ਕਰਦਾ, ਸਤਾਰਾਂ ਹਜ਼ਾਰ ਦੀ ਗਾਂ ਦੇ ਦਾ
ਛੋਟ
ਦੋ ਦੋ ਕਰਕੇ ਯਾਰ ਪੰਦਰਾਂ, ਆਪਾਂ ਨਹੀਂ ਰੁਪਈਆ ਵੀ ਰੱਖਣਾ, ਉਹਨਾਂ ਦੇ ਵਾਟੇ ਉਹਨਾਂ ਨੂੰ ਜਾਣੇ।
ਪੂਰੇ ਚੌਦਾਂ ਹਜ਼ਾਰ ਦੀ ਦੇ ਦਈਏ।
ਪੂਰੇ ਚੌਦਾਂ ਹਜ਼ਾਰ ਦੀ ਉਹਨਾਂ ਨੂੰ ਵੀਰ ਨੂੰ ਕਹਾਂਗੇ ਚੌਦਾਂ ਹਜ਼ਾਰ ਦੀ ਪਾਈ ਤੇ ਚੌਦਾਂ ਹਜ਼ਾਰ ਦੀ ਦੇ ਦਾਂਗੇ, ਬਾਹਲੀ ਗੱਲ ਆ।
ਚੌਦਾਂ ਹਜ਼ਾਰ ਦੀ ਸੱਜਰ ਸੂਈ ਗਾਂ, ਬਾਕੀ ਥਣ ਥੂਣ ਚੰਗਾ ਸਪੈਸ਼ਲ ਲੱਗਾ ਜੀ।
ਹਾਂਜੀ ਹਾਂ
ਬਾਕੀ ਕੋਈ ਆਣ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ ਹਾਂਜੀ ਵੀਰ ਜੀ।
ਪਿੰਡ ਬਾਲਾਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।